ਇਹਦੀ ਪੈਪ ਉੱਚੀ ਆ ਤੇਲ ਵਾਲੀ ਥੋੜੀ ਜਿਹੀ, ਤਾਂ ਜੋ ਤੇਲ ਥੋੜਾ ਵੱਧ ਭਾਲਦੀ ਆ।
ਪ੍ਰੀਤ, ਜਿਹੜਾ ਪੰਦਰਾਂ ਕਿਲੋ ਭਾਰ ਘਟਾਇਆ, ਉਹ ਪੱਚੀ ਕਿਲੋ ਭਾਰ ਚੱਕਣ ਤੋਂ ਬਾਅਦ ਮਹਿਸੂਸ ਨਹੀਂ ਹੋ ਰਿਹਾ।
ਹੂੰ
ਸਹੀ ਥਾਂ ਤੇ ਹੀ ਆਇਆ ਸਰੀਰ।
ਹੂੰ
ਅੱਗੇ ਕੱਲਾ ਤੁਰ ਪੈਂਦਾ ਸੀ, ਔਖਾ ਹੋ ਜਾਂਦਾ ਸੀ ਝੋਨੇ 'ਚ, ਹੁਣ ਢੋਲੀ ਚੱਕ ਕੇ। ਅਗਲੀ ਵਾਰ ਨੂੰ ਡੈਮੋ ਦਿਖਾਉਣਾ ਮੈਂ।
ਵੇ ਵੇਟ ਸੇਮ ਆ ਨਾ, ਜਿੰਨਾ ਭਾਰ ਘਟਾ।
ਹਾਂ, ਐਸ ਰਾਜੇ, ਓ ਹੋ ਹੋ ਹੋ, ਕਿਹਦਾ ਨਾਂ ਲੈਤਾ ਬੱਧਨੀ ਸਾਹਿਬ ਤੁਸੀਂ? ਬੱਧਨੀ ਸਾਹਿਬ, ਕਿਹਦਾ ਨਾਂ ਲੈਤਾ? ਪ੍ਰੀਤ ਐਸ ਰਾਜਾ ਲੋਕੋ, ਬੱਧਨੀ ਸਾਹਿਬ
ਇਧਰ ਯੂਟਿਊਬਰ ਵੀ ਪਹੁੰਚੇ ਹੋਏ ਨੇ, ਪੇਂਡੂ ਬਾਈ।
ਯੂਟਿਊਬ ਪਰ ਪਾਣੀ ਫੜਾਉਣ ਤੇ। ਹਾਂ, ਨਹੀਂ ਪਤਾ ਗੱਲ ਕੀ ਆ, ਜੇ ਖੇਤੀ ਕਰਦੇ ਆ, ਤੁਹਾਨੂੰ ਆਪਦੀ ਖੇਤੀ ਦਾ ਹਰੇਕ ਕੰਮ ਕਰਨਾ ਆਉਣਾ ਚਾਹੀਦਾ। ਯਾਰ ਦੁਨੀਆ ਦਾ ਤੁਸੀਂ ਕੋਈ ਵੀ ਬਿਜ਼ਨਸ ਕਰਦੇ ਆ ਯਾਰ, ਤੁਸੀਂ ਕੋਈ ਫੈਕਟਰੀ ਚਲਾਉਂਦੇ ਆ, ਤੁਸੀਂ ਕੋਈ ਵਰਕਸ਼ਾਪ ਚਲਾਉਂਦੇ ਆ, ਤੁਸੀਂ ਕੋਈ ਕੁਝ ਵੀ ਕੰਮ ਕਰਦੇ ਆ, ਜਿਹੜੀ ਜਿਹੜੇ ਕੰਮ ਤੁਹਾਡੀ ਫੈਕਟਰੀ 'ਚ ਹੁੰਦੇ ਆ, ਤੁਹਾਨੂੰ ਉਹ ਹਰੇਕ ਕੰਮ ਕਰਨਾ ਆਉਂਦਾ ਹੋਣਾ ਚਾਹੀਦਾ। ਬੇਸ਼ੱਕ ਤੁਸੀਂ ਉਹ ਫੈਕਟਰੀ ਦੇ ਮਾਲਕਾਂ ਤੁਹਾਨੂੰ ਕਦੇ ਨਾ ਕਰਨਾ ਪਵੇ, ਪਰ ਤੁਸੀਂ ਆਪਦੇ ਵਰਕਰ ਨੂੰ ਇਹ ਦੱਸ ਸਕੋ ਵੀ ਕੰਮ ਐਂ ਕਰੀਦਾ ਹੁੰਦਾ। ਰੰਗ ਵਾਲੇ ਦੇ ਹੱਥ 'ਚੋਂ ਗੰਨ ਫੜ ਸਕੋ, ਡੈਂਟਿੰਗ ਵਾਲੇ ਹੱਥ ਦੇ ਹੱਥ 'ਚੋਂ ਹਥੌੜਾ ਫੜ ਸਕੋ, ਤੁਸੀਂ ਜੇ ਖੇਤੀ 'ਚ ਕਰਦੇ ਆ ਤਾਂ ਸਪਰੇਅ ਕਰਨੀ ਦੱਸ ਸਕੋ, ਤੁਸੀਂ ਸਪਰੇਅ ਪਾਉਣਾ। ਜੇ ਤੁਹਾਨੂੰ ਆਪ ਨੂੰ ਨਹੀਂ ਕਰਨਾ ਆਉਂਦਾ, ਇੱਕ ਤਾਂ ਜੇ ਐਮਰਜੈਂਸੀ ਪੈ ਗਈ, ਤੁਹਾਡਾ ਕੋਈ ਵਰਕਰ ਨਹੀਂ ਆਇਆ, ਤੁਸੀਂ ਕਰੋਗੇ ਕਿਵੇਂ? ਤੂੰ ਉਸ ਦਿਨ ਤੁਹਾਡੇ ਕੋਲ ਕੀ ਸਿਚੁਏਸ਼ਨ ਦਾ ਕੀ ਹੱਲ ਆ? ਦੂਜਾ, ਤੁਸੀਂ ਦੱਸੋਗੇ ਕਿਵੇਂ ਜੇ ਉਹ ਗਲਤ ਕਰ ਰਿਹਾ? ਤੁਸੀਂ ਫੜੋਗੇ ਕਿਵੇਂ ਜੇ ਉਹ ਗਲਤ ਕਰ ਰਿਹਾ? ਮਤਲਬ ਕਹਿਣ ਤੋਂ ਬਾਅਦ ਤੁਹਾਨੂੰ ਕੰਮ ਹਰੇਕ ਕਰਨਾ ਆਉਂਦਾ ਹੋਣਾ ਚਾਹੀਦਾ, ਤੁਹਾਡਾ ਸਰੀਰ ਉਹ ਕੰਮ ਕਰਨ ਦੇ ਸਮਰੱਥ ਹੋਣਾ ਚਾਹੀਦਾ ਜਿਹੜਾ ਕੰਮ ਤੁਸੀਂ ਕਰੀ ਜਾਂਦੇ ਹੋ। ਬੇਸ਼ੱਕ ਤੁਸੀਂ ਨਾ ਕਰੋ, ਬੇਸ਼ੱਕ ਤੁਸੀਂ ਸਪਰੇਅ ਨਾ ਕਰੋ, ਪਰ ਹੋ ਆਉਂਦੀ ਹੋਣੀ ਚਾਹੀਦੀ ਆ ਤੁਹਾਨੂੰ, ਤੁਹਾਡੇ ਕੰਮ ਦੇ ਤੁਸੀਂ ਸਮਰੱਥ ਹੋਣੇ ਚਾਹੀਦੇ ਆ। ਅਸੀਂ ਮੰਨ ਲਾ ਚੈਨਲ ਚਲਾਉਂਦੇ ਆ, ਐਡੀਟਿੰਗ ਵੀ ਆਉਂਦੀ ਹੋਣੀ ਚਾਹੀਦੀ ਆ ਬੰਦੇ ਨੂੰ, ਬੋਲਣਾ ਵੀ ਆਉਂਦਾ ਹੋਣਾ ਚਾਹੀਦਾ, ਕੈਮਰਾ ਵੀ ਚਲਾਉਣਾ ਆਉਂਦਾ ਚਾਹੀਦਾ, ਡਰੋਨ ਵੀ ਆਉਂਦਾ ਚਲਾਉਣਾ ਆਉਂਦਾ ਹੋਣਾ ਚਾਹੀਦਾ, ਸਾਰਾ ਕੰਮ ਕਰਨਾ, ਡੀਲ ਵੀ ਕਿਸੇ ਨਾਲ ਕਰਨੀ ਆਉਂਦੀ ਹੋਣੀ ਚਾਹੀਦੀ, ਸਾਰਾ ਕੁਝ ਕਰਨਾ ਆਉਂਦਾ ਹੋਣਾ ਚਾਹੀਦਾ। ਬੇਸ਼ੱਕ ਤੁਹਾਡੇ ਉਸ ਕੰਮ ਲਈ ਬੰਦੇ ਰੱਖੇ ਹੋਣ, ਪਰ ਕੰਮ ਤੁਹਾਨੂੰ ਹਰੇਕ ਆਉਂਦਾ ਹੋਵੇ। ਇਹ ਚੀਜ਼ ਦਾ ਫਰਕ ਬਹੁਤ ਪੈਂਦਾ।
ਆ ਪਾਣੀ ਥੋੜੇ ਪਾਉਣਾ।
ਨਹੀਂ, ਪਾਣੀ ਪਾਵਾਂਗੇ ਹੁਣ। ਆ ਤੂੰ ਇੱਕ ਹੋਰ ਦੇਖੀ ਪ੍ਰੀਤ ਓਏ, ਆਹ ਢੋਲੀ ਦੀ ਮੌਜ। ਕਈ ਚੀਜ਼ਾਂ ਨਾ, ਆਹ ਦੇਖ, ਆਹ ਦਵਾਈ ਭਾਰੀ ਆ, ਇਹ ਥੱਲੇ ਰਹਿ ਗਈ। ਆਹ ਦੇਖ ਥੱਲੇ ਰਹਿ, ਆਹ ਦੇਖ ਥੱਲੇ ਰਹਿ ਗਈ ਨਾ।
ਹੂੰ
ਇਹਦੀ ਆਹ ਮਧਾਣੀ ਘੁਮਾ ਦੇ ਐ ਐ।
ਹਾਂ, ਇਹਦੇ ਫਰਜੇ ਲੱਗੇ ਆ ਨਾ, ਇਹਦੇ ਬਾਹਰ ਕੱਢੀ ਬਗਲਾ ਜਿਹਾ।
ਹਾਂ, ਆਹ ਮਧਾ, ਆਹ ਦੇਖ, ਆਹ ਮਧਾਣੀ ਆ, ਇਹਨੂੰ ਐ ਘੁਮਾ ਦੇ ਐ।
ਹੂੰ
ਹੈਂ,
ਇਹ ਆਪ ਵੀ ਘੁੰਮੀ ਜਾਂਦੀ ਰਹਿੰਦੀ ਆ।
ਆਪ ਵੀ ਵਾਪਸੀ ਨਾਲ ਘੁੰਮਦੀ ਆ, ਪਰ ਉਦੋਂ ਤੱਕ ਪੰਪ ਨੇ ਚਾਰ ਲੀਟਰ ਦਵਾਈ ਚੱਕ ਲੈਣੀ ਆ ਸੰਘਣੀ ਥੱਲੋਂ।
ਹੂੰ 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 ਇਹ ਵੀ ਆ।
ਠੀਕ ਆ ਕਿ ਨਹੀਂ? ਤਾਂ ਇਹ ਘੁਮਾ ਦੇ, ਐ ਗੱਲ ਬਣ ਜਾਂਦੀ ਆ। ਤੇਲ ਤਾਂ ਨਹੀਂ ਘਟਿਆ ਪ੍ਰੀਤ ਯਾਰ? ਥੋੜਾ ਜਿਹਾ ਹੌਂਕਾ ਜਿਹਾ ਲਿਆ ਪਿਛਲੀ ਵਾਰ ਇਹਨੇ।
ਉਹ ਨੱਪ ਦੀ ਬਟਨ ਜਾ।
ਕਚਰਾ ਕੁਚਰਾ ਲੱਗਦਾ
ਹੂੰ
ਪਾਣੀ ਵਾਲੇ ਚ।
ਹਾਂ, ਜਾਂ ਇਹ ਕਹਿ ਲਾ ਵੀ ਖਾਲ ਚੋਂ ਢੋਲੀ ਭਰਦੇ ਆ ਵੀ ਕਿਤੇ ਨਾ ਕਿਤੇ ਹਿਲਤ ਸ਼ਰਾਰਤ ਹੋਈ ਆ, ਹਨਾ?
ਹੂੰ ਹੂੰ ਅੱਗੇ ਨਹੀਂ ਹੋਈ, ਖੇਲ ਚੋਂ ਭਰ ਲੈਣਾ।
ਆਹ ਸੇ ਵਿੱਚ ਜਾਂਦੇ ਆ ਕਚਰੇ।
ਬੜਾ ਜ਼ਿਆਦਾ ਹਿੰਮਤ ਵਾਲੀ ਖੇਲ ਤੋਂ ਭਰ ਲਾਂਗੇ ਦੋ ਢੋਲਾਂ।
ਬਾਹਰ ਰਹਿ ਗਈਆਂ ਚਾਰ ਢੋਲੀਆਂ।
ਆਹੀ ਜਾਲਾ ਬਹੁਤ ਜਾਂਦਾ ਵਿੱਚ।
ਹੂੰ
ਸਹੀ ਆ, ਉੱਥੇ ਲਿਆਉਂਦੇ ਆ।
ਕੋਈ ਨਾ, ਹੁਣ ਪ੍ਰੀਤ ਚਾਰ ਰਹਿ ਗਈਆਂ। ਇਹ ਸਭ ਇਹਦੇ ਅਹ, ਗਰੀਸ ਵਾਲੇ ਕਸ ਲਏ ਬਾਈ?
ਕਿਹਦੇ?
ਇਹਦੇ
ਉਹਦੇ ਤਾਂ ਕੱਸਦੇ ਸੀਗੇ।
ਇਹਦੇ ਨਹੀਂ ਕਸੇ।
ਹੂੰ, ਉਹਦੇ ਕਸਣ ਵਾਲੇ ਆ।
ਚਾਰ।
ਚੱਕੋ ਕੱਸ ਲਈ।
ਹੂੰ ਆਹ ਸੀ
ਬਟਨ ਜਾਂ ਨੱਪ ਲਾ ਇੱਕ
ਆਹ ਸੀ ਪ੍ਰੀਤ ਓਏ, ਉਹ ਇਹਦੀ ਪੈਪ ਉੱਚੀ ਆ ਮੱਲਾ
ਐਕਸਟਰਾ ਪਾਵਰ ਐਕਸਟਰਾ ਬੂਟ।
ਹੂੰ,
ਹੂੰ
ਤੇਲ ਵਾਲੀ।
ਕਿੱਥੇ?
ਆਹ ਤੇਲ ਵਾਲੀ ਪੈਪ ਉੱਚੀ ਆ, ਦੇਖ ਹਵਾ ਲੈਣ ਲੱਗ ਗਈ। ਉਹ ਜਿਹੜੀ ਪੈਪ ਤੇਲ ਖਿੱਚਦੀ ਆ, ਉਹ ਕਿਤੇ ਤਾਂ ਲੰਘੀ ਵੀ ਆ ਤੇਲ ਤੋਂ। ਆਹ ਦੇਖ ਆਹ ਕਾਲੀ ਜੀ, ਆਹ ਦੇਖ ਆਹ ਹਵਾ ਬਣਾਉਂਦੀ ਆ ਦੇਖ।
ਇਹਨੂੰ ਖੋਲ ਲੋ, ਇਹਨੂੰ ਇੱਥੋਂ ਖੋਲ ਲੋ ਬਟਨ ਜਾਂ।
ਨਹੀਂ ਨਹੀਂ, ਸਹੀ ਆ।
ਫਿਰ ਇਹ ਹਵਾ ਕਾਹਤੋਂ ਬਣਾਉਂਦੀ ਆ?
ਨਹੀਂ ਨਹੀਂ, ਉਹ ਤਾਂ ਉੱਤੋਂ ਦੀ ਸਿੱਟਦੀ ਆ ਵਾਪਸੀ। ਪਾਈਪ ਤਾਂ ਡੂੰਘੀ ਇੱਥੇ ਆ ਪਾਈਪ।
ਪੈਪ ਤਾਂ ਪੀਲੀ ਆ ਚਾਚੂ, ਸਹੀ।
ਮਾੜੀ ਜਿਹੀ ਰੇਸ ਰੱਖ ਆ ਵੀ, ਮਾੜੀ ਜਿਹੀ ਰੇਸ ਤੇ ਸਟਾਰਟ।
ਆਹ ਵਧੀਆ ਚੱਲਦੀ ਇਹ ਵੀ।
ਸਟਾਰਟਿੰਗ ਪ੍ਰੀਤ ਹੈ ਸਰਾਜਾ ਹਰ ਕੋਈ ਆ।
ਹੂੰ
ਪੂਰਾ ਯਾਰ ਥੱਲੇ ਵੜਦੀ ਆ ਸਟਾਰਟ।
ਸਹੀ ਆ। ਆਹ ਕਿਆਰਾ ਤਾਂ ਮੁੱਕਿਆ ਹੋਇਆ ਮੈਨੂੰ ਲੱਗਦਾ ਹਨਾ ਗਾਂਹ ਚ।